ਸਤਿ ਸ਼੍ਰੀ ਅਕਾਲ ਜੀ। ਅੱਜ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਹੈ, ਸਮਾਂ ਸ਼ਾਮ ਦੇ ਪੰਜ ਵਜੇ ਹੈ। ਘੱਗਰ ਦੇ ਵਿੱਚ ਪਾਣੀ ਦਾ ਪੱਧਰ ਹੈ, ਕਦੇ ਇੱਕ ਫੁੱਟ ਵੱਧ ਜਾਂਦਾ ਹੈ, ਕਦੇ ਇੱਕ ਫੁੱਟ ਘਟ ਜਾਂਦਾ ਹੈ। ਕੱਲ ਜਿਵੇਂ ਪਾਣੀ ਵੱਧ ਸੀ, ਅੱਜ ਅੱਧੇ ਫੁੱਟ ਵਾਂਗੂ ਪਾਣੀ ਹੈ ਜਿਹੜਾ ਉਹ ਘੱਟ ਹੋਇਆ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦੇ ਚਾਂਦਪੁਰਾ ਸਾਈਫਨ ਦੇ ਜਿਹੜੇ ਇੱਕੀ ਦਰਵਾਜ਼ੇ ਹੈ, ਇਹਨਾਂ ਦੇ ਵਿੱਚੋਂ ਢਾਈ ਦਰਵਾਜ਼ੇ ਹੈ ਜਿਹੜੇ ਦੋ ਪੂਰੀ ਤਰ੍ਹਾਂ ਬੰਦ ਹੈ, ਇੱਕ ਅੱਧਾ ਬੰਦ ਹੈ। ਹੋਰਨਾਂ ਵਿੱਚ ਵੀ ਕਿਸੇ ਦੇ ਵਿੱਚ ਦਰਖਤ ਫਸਿਆ ਹੋਇਆ, ਕਿਸੇ ਦੇ ਵਿੱਚ ਕੱਲੀ ਬੂਟੀ ਫਸੀ ਹੋਈ ਹੈ, ਜਿਹਦੇ ਕਰਕੇ ਆਹ ਤੁਸੀਂ ਦੇਖ ਸਕਦੇ ਹੋ ਕਿ ਲਹਿਰਾਂ ਬਣਨੀਆਂ ਸ਼ੁਰੂ ਹੋ ਗਈਆਂ। ਇਹ ਉਦੋਂ ਹੀ ਬਣਨੀਆਂ ਜਦੋਂ ਪੁਲਾਂ ਦੇ ਵਿੱਚ ਦਰਖਤ ਤੇ ਬੂਟੀ ਵਗੈਰਾ ਫਸੀ ਹੁੰਦੀ ਹੈ। ਹੁਣ ਜਿਹੜੇ ਦੋ ਪੁਲ ਬਿਲਕੁਲ ਬੰਦ ਹੈ, ਇੱਕ ਪੁਲ ਅੱਧਾ ਬੰਦ ਹੈ, ਤੇ ਬਾਕੀ ਆ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਜਿਹੜੇ ਦਰਖਤ ਹੈ, ਆਹ ਨਵਾਂ ਦਰਖਤ ਆਇਆ, ਉਹ ਪਿੱਛੋਂ ਕਈ ਦਿਨਾਂ ਤੋਂ ਪਿਆ, ਜਿਹੜਾ ਕੱਲ ਪਾਣੀ ਦੇ ਵਿੱਚ ਅੱਧਾ ਡੁੱਬਿਆ ਹੋਇਆ ਸੀ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਵੇਂ ਹਫ਼ਤਾ ਕੁ ਪਹਿਲਾਂ ਇਹਨਾਂ ਪੁਲਾਂ ਦੀ ਸਫਾਈ ਕੀਤੀ ਸੀ ਪੋਕਲੈਨ ਮਸ਼ੀਨ ਦੇ ਨਾਲ, ਸੋ ਇੱਕ ਵਾਰ ਫੇਰ ਪੋਕਲੈਨ ਮਸ਼ੀਨ ਦੇ ਨਾਲ ਇਹਨਾਂ ਪੁਲਾਂ ਦੀ ਸਫਾਈ ਦੀ ਜ਼ਰੂਰਤ ਹੈਗੀ, ਕਿਉਂਕਿ ਕੁਦਰਤ ਬੇਅੰਤ ਹੈ, ਭਾਵੇਂ ਹਲੇ ਖਤਰੇ ਵਾਲੀ ਕੋਈ ਗੱਲਬਾਤ ਨਹੀਂ ਹੈਗੀ, ਪਰ ਫੇਰ ਵੀ ਪਤਾ ਨਹੀਂ ਕਦੋਂ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਹੈ ਜਿਹੜਾ ਉਹ ਵੱਧ ਜੇ। ਉਹਦੇ ਤੋਂ ਇਹੀ ਚੰਗਾ ਕਿ ਅਸੀਂ ਪਹਿਲਾਂ ਆਪਣੇ ਜਿਹੜੇ ਪ੍ਰਬੰਧ ਹੈ ਉਹ ਠੀਕ ਰੱਖੀਏ, ਪੁਲਾਂ ਨੂੰ ਚੰਗੀ ਤਰ੍ਹਾਂ ਸਾਫ਼ ਰੱਖੀਏ, ਜਿਹੜਾ ਪਿੱਛੋਂ ਜਿੰਨਾ ਵੀ ਪਾਣੀ ਆਉਂਦਾ ਉਹ ਪਾਣੀ ਸਮੂਥ ਇੱਥੋਂ ਡਿਸਚਾਰਜ ਹੁੰਦਾ ਰਹੇ। ਘੱਗਰ ਦੇ ਚਾਂਦਪੁਰਾ ਸਾਈਫਨ ਦੀ ਜਿਹੜੀ ਕਪੈਸਿਟੀ ਹੈ ਉਹ ਸਤਾਈ ਹਜ਼ਾਰ ਕਿਊਸਕ ਪਾਣੀ ਨੂੰ ਡਿਸਚਾਰਜ ਕਰਨ ਦੀ ਹੈ, ਭਾਵੇਂ ਹਲੇ ਸਤਾਈ ਸੌ ਕਿਊਸਕ ਪਾਣੀ ਹੈ, ਪਰ ਫਿਰ ਵੀ ਪੁਲ ਸਾਫ਼ ਕਰਨੇ ਜ਼ਰੂਰੀ ਹੈ, ਕਿਉਂਕਿ ਜੇ ਪੁਲ ਸਾਫ਼ ਹੋਣਗੇ ਤਾਂ ਫਿਰ ਭਾਵੇਂ ਜਿੰਨਾ ਵੀ ਪਾਣੀ ਹੋਵੇ ਉਹ ਠੀਕ ਢੰਗ ਦੇ ਨਾਲ ਪਾਣੀ ਕ੍ਰਾਸ ਹੁੰਦਾ ਰਹਿੰਦਾ, ਪਰ ਜਦੋਂ ਪੁਲ ਬੰਦ ਹੋ ਜਾਂਦੇ ਆ ਉਦੋਂ ਹੀ ਸਮੱਸਿਆ ਖੜੀ ਹੁੰਦੀ ਹੈ। ਸੋ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪੁਲਾਂ ਨੂੰ ਕੱਲ੍ਹ ਨੂੰ ਸਾਫ਼ ਕਰਵਾਇਆ ਜਾਵੇ। ਇਹ ਪੋਕਲੈਨ ਮਸ਼ੀਨ ਦੇ ਨਾਲ ਹੋਣਗੇ। ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਦਰਖਤ ਹੈ, ਜੇ ਪਾਣੀ ਫੁੱਟ ਡੇਢ ਫੁੱਟ ਹੋਰ ਪਾਣੀ ਵੱਧ ਜਾਂਦਾ ਘੱਗਰ ਦੇ ਵਿੱਚ ਤਾਂ ਇਹ ਇਹ ਦਰਖਤ ਵੀ ਜਾ ਕੇ ਉਹਨਾਂ ਪੁਲਾਂ ਦੇ ਵਿੱਚ ਫਸਣਗੇ, ਤੇ ਪਿੱਛੋਂ ਹੋਰ ਬੂਟੀ ਦੇ ਦਰਖਤ ਹੈ ਜਿਹੜੇ ਉਹ ਵੀ ਜਦੋਂ ਜਿਵੇਂ ਜਿਵੇਂ ਪਾਣੀ ਵੱਧਦਾ ਘੱਗਰ ਦੇ ਵਿੱਚ ਆਉਂਦੇ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਪੁਲਾਂ ਨੂੰ ਸਾਫ਼ ਕੀਤਾ ਜਾਵੇ ਤਾਂ ਕਿ ਪਾਣੀ ਹੈ ਜਿਹੜਾ ਉਹ ਠੀਕ ਢੰਗ ਦੇ ਨਾਲ ਇਹਨਾਂ ਪੁਲਾਂ ਦੇ ਵਿੱਚੋਂ ਕ੍ਰਾਸ ਹੁੰਦਾ ਰਹੇ। ਘੱਗਰ ਦੇ ਚਾਂਦਪੁਰਾ ਸਾਈਫਨ ਦੇ ਪੁਲਾਂ 'ਚ ਜਿਹੜੇ ਦਰਖਤ ਫਸੇ ਹੈ, ਇਹਨਾਂ ਕਰਕੇ ਦੋ ਪੁਲ ਅੱਧੇ ਕੁ ਬੰਦ ਹੈ ਜਿਨ੍ਹਾਂ 'ਚ ਮਾਮੂਲੀ ਪਾਣੀ ਚੱਲ ਰਿਹਾ ਹੈ। ਦੋ ਪੁਲ ਪੂਰਨ ਰੂਪ ਦੇ ਵਿੱਚ ਬੰਦ ਹੋਏ ਪਏ ਹੈ। ਤੁਸੀਂ ਜਦੋਂ ਇੱਥੋਂ ਦੇਖੋਗੇ ਤਾਂ ਨੌ ਨੰਬਰ ਪੁਲ ਹੈ ਜਿਹੜਾ, ਉਹ ਦੇਖ ਸਕਦੇ ਹੋ ਤੁਸੀਂ, ਇੱਥੇ ਉਹ 'ਚੋਂ ਬਹੁਤ ਘੱਟ ਪਾਣੀ ਆ ਰਿਹਾ ਹੈ। ਤੇ ਅੱਗੇ ਦੇਖੋਗੇ ਜਿਹੜੇ ਉਹ ਵਿਚਾਲੇ ਇਸ ਜਗ੍ਹਾ ਤੇ ਤੁਹਾਨੂੰ ਪਾਣੀ ਦਿਖਦਾ ਹੋਊਗਾ ਕਿ ਉੱਥੇ ਪਾਣੀ ਹੈ ਜਿਹੜਾ ਉਹ ਰੁਕਿਆ ਹੋਇਆ, ਬਿਲਕੁਲ ਮਾਮੂਲੀ ਜਿਹਾ ਪਾਣੀ ਦਾ ਵਹਾਅ ਹੈ ਉਹਨਾਂ ਪੁਲਾਂ ਵਿੱਚ ਦੀ। ਦੋ ਪੁਲ ਉਹ ਪੂਰੇ ਬੰਦ ਹੋ ਰਹੇ ਹੈ ਤੇ ਇੱਕ ਪੁਲ ਉਹਨਾਂ ਤੋਂ ਇਸ ਸਾਈਡ ਦਾ ਅੱਧੇ ਵਾਂਗੂ ਉਹ ਬੰਦ ਹੈ। ਤੇ ਇੱਧਰ ਨੌਂ ਨੰਬਰ ਦਾ ਪੁਲ ਇੱਥੋਂ ਸਟਾਰਟ ਕਰਕੇ ਤੁਸੀਂ ਦੇਖੋਗੇ ਜੇ ਇੱਕ ਨੰਬਰ ਪੁਲ ਇਹ ਆ ਗਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌਂ। ਜਿਹੜੇ ਪੁਲਾਂ ਦੇ ਵਿੱਚੋਂ ਪਾਣੀ ਘੱਟ ਹੁੰਦਾ ਜਾਂ ਬੰਦ ਹੋ ਚੁੱਕੇ ਹੁੰਦੇ ਆ, ਉੱਥੋਂ ਪਾਣੀ ਡਿੱਗਣ ਤੋਂ ਹੀ ਪਤਾ ਲੱਗ ਜਾਂਦਾ ਕਿ ਇਹਨਾਂ ਪੁਲਾਂ ਦੇ ਵਿੱਚ ਦਰਖਤ ਵਗੈਰਾ ਫਸੇ ਹੋਏ ਆ। ਆਹ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਪਾਣੀ ਹੈ ਜਿਹੜਾ ਮਾਮੂਲੀ ਜਿਹਾ ਨਿਕਲ ਰਿਹਾ ਹੈ। ਇਹ ਪੁਲ ਬੰਦ ਹੋਣ ਦੀ ਨਿਸ਼ਾਨੀ ਹੁੰਦੀ ਹੈ।